ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਵੀਡੀਓ 'ਚ ਗੱਲ ਕਰਨੀ ਵੀ ਹੁਣ ਝੋਨੇ ਤੇ ਜਿਹੜੀ ਕਿਹੜੀ ਸਪਰੇਅ ਕੀਤੀ ਜਾਵੇ, ਕਿਹੜੀ ਸਪਰੇਅ ਜ਼ਰੂਰੀ ਆ ਜਾਂ ਸਪਰੇਅ ਕਰੇ ਬਿਨਾਂ ਸਰ ਸਕਦਾ ਜਾਂ ਨਹੀਂ ਸਰ ਸਕਦਾ। ਆਪਾਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਵੀਡੀਓ 'ਚ ਕਰਨੀਆਂ। ਸਭ ਤੋਂ ਪਹਿਲਾਂ ਤਾਂ ਗੱਲ ਆਪਾਂ ਕਰਦੇ ਆ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਸੁੰਡੀ ਦੀ, ਇਹਦੇ ਵਾਸਤੇ ਆਪਣੀ ਕਿਹੜੀ ਸਪਰੇਅ ਜ਼ਰੂਰੀ ਆ ਜਾਂ ਇਹ ਜੇ ਆਪਣੇ ਖੇਤ ਦੇ ਵਿੱਚ ਇਹਦੀ ਪ੍ਰੋਬਲਮ ਆ ਵੀ ਜਾਂਦੀ ਆ, ਹਮਲਾ ਹੋ ਵੀ ਜਾਂਦਾ ਤੇ ਕਿੰਨਾ ਕੁ ਜਿਹੜਾ ਆਪਣੇ ਝੋਨੇ ਦਾ ਜਿਹੜਾ ਨੁਕਸਾਨ ਕਰਦੀ ਆ। ਤੇ ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜਿਹੜਾ ਗਟੌਲੀ ਰੋਗ ਆ, ਜਿਹੜਾ PR 126 variety ਦੇ ਵਿੱਚ ਮੌਸਮ ਕਈ ਵਾਰ ਜ਼ਿਆਦਾ ਜਿੱਦਾਂ ਹਿਊਮਿਡਿਟੀ ਵਾਲਾ ਹੋ ਜਾਂਦਾ, ਹੁੰਮਸ ਭਰਿਆ ਮੌਸਮ ਹੋ ਜਾਂਦਾ, ਜਿੱਦਾਂ ਬੱਦਲਵਾਈ ਰਹਿੰਦੀ ਹੈ ਤੇ ਨਾਲ ਜਿਹੜਾ ਬਾਰਿਸ਼ ਨਹੀਂ ਹੁੰਦੀ ਹੈਗੀ, ਦੱਖਣ ਵਗੈਰਾ ਹਵਾ ਚੱਲੀ ਜਾਂਦੀ ਹੈ, ਉੱਥੇ ਜਦੋਂ ਗਟੌਲੀ ਰੋਗ ਦੀ ਜਿਹੜੀ ਸਮੱਸਿਆ ਆ ਜਾਂਦੀ, ਉਹਦੇ ਵਾਸਤੇ ਆਪਾਂ ਜਿਹੜਾ ਪ੍ਰਬੰਧ ਆ ਉਹ ਗੋਭ ਸਮੇਂ ਹੀ ਕਰਨਾ ਹੁੰਦਾ, ਕਿਉਂਕਿ ਇਹਦੀ ਜਿਹੜੀ ਹੱਲ ਹੈ ਉਹ ਗੋਭ ਸਮੇਂ ਹੀ ਹੋਣਾ। ਉਹਦੇ ਤੋਂ ਬਾਅਦ ਜਿਹੜਾ ਇਹਦਾ ਕੋਈ ਵੀ ਹੱਲ ਨਹੀਂ ਹੈਗਾ। ਜਦੋਂ ਗਟੌਲੀ ਛੱਟਿਆਂ ਦੇ ਵਿੱਚ ਜਾਂ ਦਾਣਿਆਂ ਦੇ ਵਿੱਚ ਬਣ ਗਈ, ਹਲਦੀ ਰੋਗ ਵੀ ਕਹਿ ਦਿੰਦੇ ਆਪਾਂ ਇਹਨੂੰ, ਜਦੋਂ ਉਹ ਆ ਗਿਆ ਤੇ ਉਦੋਂ ਇਹਦਾ ਕੋਈ ਹੱਲ ਨਹੀਂ ਹੁੰਦਾ ਬਾਈ, ਫਿਰ ਚਾਹੇ ਕੋਈ ਵੀ ਸਪਰੇਅ ਕਰ ਲਿਓ। ਇਹਦਾ ਜਿਹੜਾ ਮਤਲਬ ਕਿ ਹੱਲ ਹੈ ਉਹ ਆਪਾਂ ਹੁਣ ਪਹਿਲਾਂ ਹੀ ਕਰਨਾ, ਜਦੋਂ ਆਪਣਾ ਝੋਨਾ ਗੋਭ ਦੇ ਵਿੱਚ ਜਾਂ ਗੋਭ ਦੇ ਵੇਲੇ ਦੋ ਸਪਰੇਆਂ ਜਿਹੜੀਆਂ ਹੁੰਦੀਆਂ, ਉਹ ਹੁੰਦੀਆਂ ਆਪਣੀਆਂ ਪੱਤਾ ਲਪੇਟ ਸੁੰਡੀ ਤੇ ਗੋਭ ਦੀ ਸੁੰਡੀ ਦੀ, ਜਿਹਨੂੰ ਸਟੈਮ ਬੋਰਰ ਤੇ ਲੀਫ ਫੋਲਡਰ ਕਹਿ ਦਿੰਦੇ ਆਪਾਂ ਇੰਗਲਿਸ਼ ਦੇ ਵਿੱਚ। ਤੇ ਇਹਨਾਂ ਦੀ ਜਿਹੜੀ ਸਪਰੇਅ ਆ ਵੀ ਕਿੰਨੀ ਕੁ ਜ਼ਰੂਰੀ ਆ। ਪਹਿਲਾਂ ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ ਵੀ ਜਿਹੜੀ ਪੱਤਾ ਲਪੇਟ ਸੁੰਡੀ ਆ ਜਾਂ ਗੋਭ ਦੀ ਸੁੰਡੀ ਆ, ਇਹਨਾਂ ਦੇ ਜਦੋਂ ਆਪਾਂ ਗੱਲ ਕਰਦੇ ਹਾਂ ਦੁਕਾਨ ਤੇ ਜਾ ਕੇ ਵੀ ਬਾਈ ਆਪਾਂ ਸਪਰੇਅ ਕਰਨੀ ਆ, ਸਾਨੂੰ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਸੁੰਡੀ ਦੀ ਸਪਰੇਅ ਦੇ ਦਿਓ, ਤੇ ਦੁਕਾਨਦਾਰ ਕਰਦੇ ਕੀ ਆ ਵੀ ਆਪਾਂ ਨੂੰ ਚੱਕ ਕੇ ਦੋ ਸਪਰੇਆਂ ਦੇ ਦਿੰਦੇ ਆ। ਟੈਕਨੀਕਲ ਇਹਨਾਂ ਦੇ ਮਿਲਦੇ ਜੁਲਦੇ ਹੀ ਹੁੰਦੇ ਆ, ਪਰ ਆਪਾਂ ਨੂੰ ਚੱਕ ਕੇ ਸਪਰੇਆਂ ਦੋ ਦੇ ਦਿੰਦੇ ਆ, ਕਹਿ ਦਿੰਦੇ ਵੀ ਆਹ ਗੋਭ ਦੀ ਸੁੰਡੀ ਦੀ ਤੇ ਆਹ ਪੱਤਾ ਲਪੇਟ ਸੁੰਡੀ ਦੀ ਆ। ਪਹਿਲੀ ਗੱਲ ਤਾਂ ਇੱਕ ਮੈਂ ਦੱਸਣੀ ਚਾਹੁੰਦਾ ਵੀ ਜਿਹੜੀ ਸਪਰੇਅ ਆਪਾਂ ਚਾਹੇ ਪੱਤਾ ਲਪੇਟ ਸੁੰਡੀ ਤੋਂ ਕਰ ਰਹੇ ਹਾਂ, ਚਾਹੇ ਗੋਭ ਦੀ ਸੁੰਡੀ ਤੋਂ ਕਰ ਰਹੇ ਹਾਂ, ਉਹ ਇੱਕੋ ਸਪਰੇਅ ਦੋਵਾਂ ਚੀਜ਼ਾਂ ਦਾ ਜਿਹੜਾ ਮਸਲਾ ਹੱਲ ਕਰ ਦਿੰਦੀ ਆ। ਤੁਹਾਨੂੰ ਇਹ ਚੱਕਰ ਦੇ ਵਿੱਚ ਪੈਣ ਦੀ ਲੋੜ ਨਹੀਂ ਹੈਗੀ ਵੀ ਆਪਾਂ ਇਹਦੀਆਂ ਦੋ ਅਲੱਗ-ਅਲੱਗ ਸਪਰੇਆਂ ਲਿਆ ਕੇ ਝੋਨੇ ਤੇ ਕਰੀਏ, ਵੀ ਆਪਾਂ ਪੱਤਾ ਲਪੇਟ ਦੀ ਅਲੱਗ ਪਾ ਲਈ ਪੰਪ ਦੇ ਵਿੱਚ ਤੇ ਗੋਭ ਦੀ ਸੁੰਡੀ ਦੀ ਅਲੱਗ ਪਾ ਲਈ। ਪਹਿਲਾਂ ਤਾਂ ਇਹ ਕਨਫਿਊਜ਼ਨ ਦੂਰ ਕਰ ਦਿਓ ਵੀ ਜਿਹੜੀ ਅਲੱਗ-ਅਲੱਗ ਸਪਰੇਅ ਬਿਲਕੁਲ ਵੀ ਨਹੀਂ ਪਾਉਣੀ ਹੈਗੀ। ਇਹਨਾਂ ਦੋਵਾਂ ਦੇ ਹੱਲ ਵਾਸਤੇ ਜਿਹੜੀ ਸਪਰੇਅ ਆਪਾਂ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਦੋਵਾਂ ਦੇ ਹੱਲ ਵਾਸਤੇ ਜਿਹੜੀ ਸਸਤੀ ਤੇ ਵਧੀਆ ਕਾਰਗਰ, ਜਿਹਨੂੰ ਆਪਾਂ ਕੋਰਾਜਨ ਕਹਿ ਦਿੰਦੇ ਆ, ਉਹ ਆਪਾਂ 60 ml ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਆ 100 ਲੀਟਰ ਪਾਣੀ ਦੇ ਵਿੱਚ। ਜਾਂ ਫਿਰ ਉਹਦੇ ਬਾਅਦ ਆ ਜਾਂਦੀ ਜਿਹੜੀ ਕਾਰਟਾਪ ਹਾਈਡਰੋਕਲੋਰਾਈਡ, ਪਦਾਨ ਵਾਲਾ ਟੈਕਨੀਕਲ ਆ, ਇਹ ਸਪਰੇਅ ਦੇ ਵਿੱਚ ਵੀ ਆਉਣ ਲੱਗ ਗਿਆ, ਇਹਨੂੰ ਵੀ ਆਪਾਂ ਵਰਤ ਸਕਦੇ ਆ, ਮੋਟਾਰ ਦੇ ਨਾਂ ਨਾਲ ਆਉਂਦਾ ਤੇ 170 ਗ੍ਰਾਮ ਪ੍ਰਤੀ ਏਕੜ ਆਪਾਂ ਇਹਨੂੰ ਵਰਤ ਸਕਦੇ ਆ। ਗੋਭ ਦੀ ਸੁੰਡੀ ਤੇ ਪੱਤਾ ਲਪੇਟ ਸੁੰਡੀ ਦੋਵਾਂ ਤੇ ਬਹੁਤ ਵਧੀਆ ਇਹਦਾ ਕੰਮ ਹੈ। ਤੇ ਉਹਦੇ ਬਾਅਦ ਆਪਾਂ ਜਿਹੜਾ ਫੇਮ ਵੀ ਕਰ ਸਕਦੇ ਆ 20 ml ਪ੍ਰਤੀ ਏਕੜ ਦੇ ਹਿਸਾਬ ਨਾਲ ਜੇ ਆਪਾਂ ਕਰਨੀ ਹੈ ਫੇਮ। ਫੇਮ ਵੀ ਦੋਵੇਂ ਜਿਹੜੀਆਂ ਸਮੱਸਿਆ ਦਾ ਆਪਣਾ ਜਿਹੜਾ ਹੱਲ ਕਰ ਦਿੰਦੀ ਆ, ਫੇਮ ਵੀ ਆਪਾਂ ਵਰਤ ਸਕਦੇ ਆ।
ਤੇ ਉਹ ਤੋਂ ਬਾਅਦ ਟਾਟਾ ਟਕੋਮੀ ਆ ਗਈ, ਇਹਨੂੰ ਆਪਾਂ 50 ਗ੍ਰਾਮ ਪ੍ਰਤੀ ਏਕੜ ਵਰਤਣਾ। ਉਹ ਤੋਂ ਬਾਅਦ ਆਪਣੀ ਫਿਪਰੋਨਿਲ ਦੀ ਸਪਰੇਅ ਵੀ ਆਉਂਦੀ ਹੈ, ਜਿਹੜਾ ਆਪਣਾ ਟੈਕਨੀਕਲ ਹੈ ਫਿਪਰੋਨਿਲ, ਜਿੱਦਾਂ ਆਪਾਂ ਆਪਣੇ ਕੀ ਕਹਿੰਦੇ ਰੀਜੈਂਟ ਵਰਤਦੇ ਆ, ਦਾਣੇਦਾਰ ਜ਼ਹਿਰ ਆ ਗਈ, ਇੱਕ ਫਿਪਰੋਨਿਲ ਸਪਰੇਅ ਦੇ ਫਾਰਮ ਦੇ ਵਿੱਚ ਵੀ ਆਉਂਦੀ ਆ, ਆਪਾਂ ਉਹਨੂੰ ਵੀ ਵਰਤ ਸਕਦੇ। ਉਹ ਵੀ ਜਿਹੜਾ ਦੋਨਾਂ ਚੀਜ਼ਾਂ ਤੇ ਵਧੀਆ ਮਤਲਬ ਕਿ ਰਿਜ਼ਲਟ ਹੈਗਾ, ਗੋਭ ਦੀ ਸੁੰਡੀ ਤੇ ਪੱਤਾ ਲਪੇਟ ਸੁੰਡੀ ਤੇ, ਦੋਵਾਂ ਤੇ। ਪਰ ਹੁਣ ਆਪਾਂ ਇਹਦੀ ਗੱਲ ਕਰੀਏ ਵੀ ਜੇ ਇਹ ਆ ਵੀ ਜਾਣ ਆਪਣੇ ਖੇਤ ਦੇ ਵਿੱਚ ਜਾਂ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਦੀ ਜੇ ਸਮੱਸਿਆ ਹੋ ਵੀ ਜਾਂਦੀ ਆ, ਤਾਂ ਆਪਣਾ ਜਿਹੜਾ ਇਹ 5 ਤੋਂ ਲੈ ਕੇ 7% ਤੱਕ ਹੀ ਨੁਕਸਾਨ ਕਰਦੀਆਂ। ਚਲੋ ਫੇਰ ਵੀ ਜਿੱਦਾਂ ਬਾਸਮਤੀ ਝੋਨੇ ਆ, ਬਾਸਮਤੀ ਦੇ ਵਿੱਚ ਇਹ ਨੁਕਸਾਨ ਜ਼ਿਆਦਾ ਹੋ ਜਾਂਦਾ ਇਹਦੇ ਕਰਕੇ। ਪਰ ਜਿੱਦਾਂ ਹੁਣ ਪਿਛਲੇ ਦਿਨਾਂ ਤੇ 2 ਕੁ ਦਿਨ ਛੱਡ ਕੇ ਬਾਰਿਸ਼ ਵੀ ਵਧੀਆ ਹੋ ਜਾਂਦੀ ਹੈ ਤੇ ਪਛਵਾ ਦੀ ਹਵਾ ਚੱਲੀ ਜਾਂਦੀ ਹੈ, ਤਾਂ ਆਪਣੇ ਏਰੀਏ ਦੇ ਵਿੱਚ ਤਾਂ ਬਾਈ ਇਹ ਦੋਵੇਂ ਚੀਜ਼ਾਂ ਦੀ ਹਲੇ ਤੱਕ ਸਮੱਸਿਆ ਨਹੀਂ ਹੈਗੀ। ਨਾ ਤੇ ਆਪਣੇ ਗੋਭ ਦੀ ਸੁੰਡੀ ਦੇ ਕਿਤੇ ਹਲੇ ਦੇਖਣ ਨੂੰ ਮਿਲਿਆ ਤੇ ਨਾ ਹੀ ਕਿਤੇ ਜਿਹੜੀ ਪੱਤਾ ਲਪੇਟ ਆ ਉਹਦੀ ਦਿੱਕਤ ਆਈ ਹੈ। ਸੋ ਆਪਾਂ ਸਪਰੇਅ ਲੋੜ ਅਨੁਸਾਰ ਹੀ ਕਰਾਂਗੇ ਤੇ ਮੈਂ ਤੁਹਾਨੂੰ ਵੀ ਇਹੀ ਚੀਜ਼ ਕਹਿਣਾ ਮੇਰਾ ਵੀਰ, ਜਿਹੜੀ ਚੀਜ਼ ਦੀ ਲੋੜ ਆਪਾਂ ਲੋੜ ਅਨੁਸਾਰ ਹੀ ਸਪਰੇਅ ਕਰਨੀ ਹੈ, ਵੀ ਇੱਕ ਮਤਲਬ ਕਿ ਮਿੱਥ ਅਨੁਸਾਰ ਨਹੀਂ ਆਪਾਂ ਸਪਰੇਅ ਕਰਨੀ ਵੀ ਆਪਾਂ ਪਿਛਲੇ ਸਾਲ ਵੀ ਕੀਤੀ ਤੀ ਯਾਰ ਤਾਂ ਕੀ ਐਤਕੀ ਵੀ ਕਰ ਦਿੰਦੇ ਹਾਂ ਜਾਂ ਆਪਣੇ ਗੁਆਂਢੀ ਨੇ ਕਰਤੀ ਆ। ਕਈ ਬੰਦੇ ਕੀ ਕਰਦੇ ਆ ਵੀ ਸਪਰੇਅ ਇੱਕ ਟਾਈਮ ਦੇ ਹਿਸਾਬ ਨਾਲ ਜਾਂ ਉਹਨਾਂ ਨੇ ਜਿੱਦਾਂ ਪਿਛਲੇ ਸਾਲ ਕਰੀਆਂ ਹੁੰਦੀਆਂ, ਬਸ ਇੱਕ ਰੂਟੀਨ ਬਣਾਈ ਵੀ ਹੁੰਦੀ ਹੈ ਵੀ ਆਪਾਂ ਪਿਛਲੇ ਸਾਲ ਵੀ ਇਹ ਤਿੰਨ ਚਾਰ ਸਪਰੇਆਂ ਮਿਲਾ ਕੇ ਕਰਤੀਆਂ ਤੇ ਐਤਕੀ ਵੀ ਆਪਾਂ ਕਰ ਦਿੰਦੇ ਆ। ਤੇ ਕਈ ਵੀਰ ਕੀ ਕਰਦੇ ਆ ਵੀ ਜਿਹੜੀ ਤੇਲੇ ਦੀ ਸਪਰੇਆਂ ਪਹਿਲਾਂ ਵੀ ਇੱਕ ਵਾਰ ਜਦੋਂ ਹੁਣ ਬੌਨਾ ਰੋਗ ਦੀ 10 ਕੁ ਦਿਨ ਪਹਿਲਾਂ ਸਮੱਸਿਆ ਆਈ, ਉਦੋਂ ਵੀ ਜਿੱਥੇ ਤਾਂ ਬੌਨੇ ਰੋਗ ਦੀ ਸਮੱਸਿਆ ਆਈ ਉਹਨਾਂ ਭਰਾਵਾਂ ਨੇ ਤਾਂ ਸਪਰੇਅ ਜਿਹੜੀ ਕਰਨੀ ਉਹ ਕਰਨੀ ਸੀ, ਪਰ ਦੇਖੋ ਦੇਖ ਜਾਂ ਡਰ ਲਾ ਲਓ ਜਾਂ ਕਿਵੇਂ ਵੀ ਲਾ ਲਓ ਵੀ ਜਿਹੜੇ ਆਮ ਆਂਢ ਗੁਆਂਢ ਦੇ ਵਿੱਚ ਵੀ ਜਿਹੜੀਆਂ ਸਪਰੇਆਂ ਵਾਲੀਆਂ ਢੋਲੀਆਂ ਚੱਕ ਲਈਆਂ ਵੀ ਸਾਰੇ ਬੰਦਿਆਂ ਨੇ ਤਕਰੀਬਨ 80% ਬੰਦਿਆਂ ਨੇ ਜਿਹੜੀ ਤੇਲੇ ਵਾਲੀ ਸਪਰੇਅ ਬਿਨਾਂ ਬੌਨੇ ਰੋਗ ਤੋਂ ਝੋਨਿਆਂ ਤੇ ਕਰਵਾਤੀ। ਪਰ ਹਲੇ ਤੱਕ ਆਪਾਂ ਆਪਣੇ ਝੋਨੇ ਤੇ ਕੋਈ ਇੱਦਾਂ ਦੀ ਸਪਰੇਅ ਨਹੀਂ ਕਰਵਾਈ, ਇੱਕ ਵੀ ਸਪਰੇਅ ਨਹੀਂ ਕਰਾਈ ਕਿਸੇ ਵੀ ਤਰ੍ਹਾਂ ਦੀ। ਬਾਕੀ ਜਿਹੜੇ ਜੋ ਤੱਤ ਜ਼ਮੀਨ ਦੇ ਵਿੱਚ ਪਾਏ ਵੇ ਉਹੀ ਪਾਏ ਹਲੇ ਤੱਕ ਸਪਰੇਅ। ਬਾਕੀ ਜਿਹੜੀ ਇਹ ਹੈਗੀ ਆਪਾਂ ਗੋਭ ਦੀ ਸੁੰਡੀ ਦੇ ਲਈ ਪਿਛਲੇ ਸਾਲ ਤੱਕ ਕੋਰਾਜਨ ਵਰਤੀ ਤੀ, ਐਤਕੀ ਚਲੋ ਦੇਖਾਂਗੇ ਮੌਕੇ ਦੇ ਹਿਸਾਬ ਨਾਲ। ਤੇ ਇਹ ਤੁਸੀਂ ਕਰ ਸਕਦੇ ਆ, ਇੱਕੇ ਸਪਰੇਅ ਤੁਹਾਡੇ ਪੱਤਾ ਲਪੇਟ ਸੁੰਡੀ ਤੇ ਗੋਭ ਦੀ ਸੁੰਡੀ ਨੂੰ ਜਿਹੜਾ ਕੰਟਰੋਲ ਕਰ ਲੂਗੀ। ਸੋ ਦੋ ਅਲੱਗ-ਅਲੱਗ ਸਪਰੇਆਂ ਤੋਂ ਮੇਰਾ ਵੀਰ ਬਚੋ, ਹਨਾ। ਤੇ ਹੁਣ ਜੇ ਆਪਾਂ ਗੱਲ ਕਰੀਏ ਵੀ ਜਿਹੜਾ ਗਟੋਲੀ ਰੋਗ ਆ PR 126 variety ਦੇ ਵਿੱਚ ਆਏ ਸਾਲ ਜਿਹੜਾ ਦੇਖਣ ਨੂੰ ਮਿਲਦਾ, ਇਹਦਾ ਪਿੱਛੇ ਦਾ ਰੀਜ਼ਨ ਤਾਂ ਦੋ ਰੀਜ਼ਨ ਹੁੰਦੇ ਆ, ਦੋ ਕਾਰਨ ਹੁੰਦੇ ਆ। ਇੱਕ ਤਾਂ ਹੁੰਦਾ ਦੇਖੋ ਮੌਸਮ ਜਿਹੜਾ ਹਿਊਮਿਡਿਟੀ ਵਾਲਾ ਹੋ ਜਾਣਾ ਜਾਂ ਬੱਦਲਬਾਈ ਰਹਿਣਾ, ਧੁੱਪ ਨਾ ਨਿਕਲਣਾ ਤੇ ਦੱਖਣ ਦਾ ਹਵਾ ਦਾ ਚੱਲੀ ਜਾਣਾ, ਤੇ ਉਹਦੇ ਕਰਕੇ ਜਿਹੜੀ ਗਟੋਲੀ ਰੋਗ ਦੀ ਸਮੱਸਿਆ ਆਉਂਦੀ। ਇਹਦੇ ਪਿੱਛੇ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਓਵਰਡੋਜ਼ ਯੂਰੀਆ, ਜਿਹੜੀ ਆਪਾਂ ਬੇਮਤਲਬ ਤੋਂ ਜ਼ਿਆਦਾ ਖੇਤਾਂ ਦੇ ਵਿੱਚ ਯੂਰੀਆ ਪਾਈ ਵੀ ਆ। ਯੂਰੀਆ ਦਾ ਕੀ ਚੱਕਰ ਹੈ ਬਾਈ, ਯੂਰੀਆ ਜਦੋਂ ਆਪਾਂ ਪਾਉਂਦੇ ਆਪਾਂ ਨੂੰ ਹਫ਼ਤੇ 10 ਦਿਨ ਦੇ ਵਿੱਚ ਇੰਨਾ ਪਤਾ ਨਹੀਂ ਲੱਗਦਾ ਹੈਗਾ, ਜਦੋਂ ਇਹ ਲਾਸਟ ਝੋਨੇ ਤੇ ਜਾ ਕੇ ਜਦੋਂ ਆਪਣੇ ਝੋਨੇ ਨੇ ਨਿਸਰਨਾ, ਝੋਨੇ ਦੀ ਮੁੰਜਰਾਂ ਨੇ ਬਾਹਰ ਆਉਣਾ, ਓਵਰਡੋਜ਼ ਯੂਰੀਆ ਨੇ ਉਦੋਂ ਆਪਾਂ ਨੂੰ ਰਿਜ਼ਲਟ ਦੇਣੇ ਆ, ਉਦੋਂ ਪਤਾ ਲੱਗਣਾ ਵੀ ਆਪਣਾ ਇਹਨੇ ਨੁਕਸਾਨ ਕੀਤਾ ਕਿ ਫਾਇਦਾ ਕੀਤਾ। ਜੇ ਤਾਂ ਆਪਾਂ ਯੂਰੀਆ ਲੋੜ ਅਨੁਸਾਰ ਵਧੀਆ ਤਰੀਕੇ ਨਾਲ ਪਾਈ ਆ ਫਿਰ ਤੇ ਆਪਣਾ ਇਹਨੇ ਫਾਇਦਾ ਕਰ ਦੇਣਾ ਝਾੜ ਦੇ ਵਿੱਚ, ਤੇ ਨਹੀਂ ਉਹਦੇ ਬਾਅਦ ਇਹਦੇ ਟੋਟਲੀ ਇਹਨੇ ਸਮੱਸਿਆਵਾਂ ਪੈਦਾ ਕਰਨੀਆਂ। ਜਿੱਦਾਂ ਗਟੋਲੀ ਰੋਗ ਆ ਉਹ ਇਹਦੇ ਤੋਂ ਪੈਦਾ ਹੁੰਦਾ, ਅੱਗੇ ਜਾ ਕੇ ਜਿਹੜਾ ਸੀਦ ਬਲਾਈਟ ਦੀ ਸਮੱਸਿਆ ਆਉਂਦੀ ਆ ਉਹ ਇਹਦੇ ਤੋਂ ਜ਼ਿਆਦਾ ਦਿੱਕਤ ਆਉਂਦੀ, ਜਿੱਥੇ ਆਪਣਾ ਝੋਨਾ ਜ਼ਿਆਦਾ ਕੱਚਾ ਜਾਂ ਹੌਪਰ ਦੀ ਜਿਹੜੀ ਦਿੱਕਤ ਆ ਉਹ ਵੀ ਓਵਰਡੋਜ਼ ਯੂਰੀਆ ਕਰਕੇ ਆਉਂਦੀ। ਜਿੱਥੇ ਆਪਾਂ ਯੂਰੀਆ ਘੱਟ ਪਾਵਾਂਗੇ ਉੱਥੇ ਹੌਪਰ ਦੀ ਵੀ ਜਿਹੜੀ ਸਮੱਸਿਆ ਘੱਟ ਆਊਗੀ। ਚਲੋ ਜਿਹੜੀ ਹੌਪਰ ਦੀ ਸਪਰੇਅ ਹਲੇ ਆਪਾਂ ਨੂੰ ਤਕਰੀਬਨ ਬਾਈ 25-30 ਅਗਸਤ ਤੱਕ ਕਰਨ ਦੀ ਲੋੜ ਨਹੀਂ ਹੈਗੀ, ਜਿੱਥੇ ਬੌਨੇ ਰੋਗ ਦੀ ਸਮੱਸਿਆ ਨਹੀਂ ਹੈਗੀ। ਤੇ ਆਪਾਂ ਗਟੌਲੀ ਰੋਗ ਦੀ ਗੱਲ ਕਰਦੇ ਹਾਂ, ਇਹਦੇ ਤੋਂ ਸਭ ਤੋਂ ਜਿਹੜੀ ਕਾਰਗਰ ਦਵਾਈ ਆ ਆਪਾਂ ਮਤਲਬ ਕਿ ਰੋਕਥਾਮ ਵਾਸਤੇ 400 ml ਜਿਹੜੀ ਗਲੀਲੀਓ ਵੇ ਆ, ਪਿਪੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਵੀ ਕਰ ਸਕਦੇ ਹਾਂ, ਜਾਂ 400 ml ਆਪਾਂ ਗਲੀਲੀਓ ਵੇ ਜਿਹੜੀ ਇਹਦੇ ਤੋਂ ਕਰ ਸਕਦੇ ਹਾਂ। ਵਧੀਆ ਰਿਜ਼ਲਟ ਆ ਦੋਵਾਂ ਦੇ। ਤੇ ਜਿਹੜੀ ਆਪਣੀ ਜ਼ਿਆਦਾਤਰ ਆਪਾਂ ਭਰਾ ਆਪਣੇ ਵਰਤ ਰਹੇ, ਜਿਹੜੀ ਆਪਣੇ ਜ਼ੁਬਾਨ ਤੇ ਚੜ੍ਹੀ ਵੀ ਹੈਗੀ, ਉਹ 500 ਗ੍ਰਾਮ ਜਿਹੜੀ ਕਾਪਰ ਹਾਈਡਰੋਕਸਾਈਡ, ਇਹਨੂੰ ਆਪਾਂ ਵਰਤ ਸਕਦੇ ਹਾਂ। ਕਾਪਰ ਜਿਹੜੀ ਇੱਕ ਆਕਸੀਕਲੋਰਾਈਡ ਆਉਂਦੀ ਆ, ਆਪਾਂ ਉਹ ਨਹੀਂ ਵਰਤਣੀ ਹੈਗੀ, ਉਹ ਥੋੜ੍ਹਾ ਜਿਹਾ ਪੁਰਾਣਾ ਟੈਕਨੀਕਲ ਆ ਕੰਮ, ਚਲੋ ਉਹ ਵੀ ਇਹਦੇ ਤੇ ਵਧੀਆ ਕਰਦਾ, ਪਰ ਜਿਹੜਾ ਹੁਣ ਨਵਾਂ ਟੈਕਨੀਕਲ ਆ, 500 ਗ੍ਰਾਮ ਜਿਹੜੀ ਕਾਪਰ ਹਾਈਡਰੋਕਸਾਈਡ ਆ ਜਿਹੜੀ, ਉਹ ਆਪਾਂ ਵਰਤਣੀ ਆ, ਕਲੋਰਾਈਡ ਨਹੀਂ ਵਰਤਣੀ। ਹਾਈਡਰੋਕਸਾਈਡ ਦੇ ਇੱਕ ਨਵਾਂ ਟੈਕਨੀਕਲ ਜਿਹੜਾ ਸਾਲ ਡੇਢ ਸਾਲ ਪਹਿਲਾਂ ਆਇਆ, ਤੇ ਉਹਨੂੰ ਆਪਾਂ ਜਿਹੜਾ ਆਪਣੇ ਝੋਨੇ ਤੇ ਵਰਤਣਾ ਗਟੋਲੀ ਰੋਗ ਤੋਂ। ਜਦੋਂ ਆਪਣਾ ਝੋਨਾ ਗੋਭ ਦੇ ਵਿੱਚ ਆ ਗਿਆ, ਜਦੋਂ ਆਪਣਾ ਮਤਲਬ ਕਿ ਪੈਪ ਜਿਹੜੀ ਨਾਲੀ ਆ ਉਹ ਫੁੱਲਣ ਲੱਗ ਗਈ, ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਹੁਣ ਜਿਹੜਾ ਆਪਣਾ ਝੋਨਾ ਹੈ ਉਹ ਗੋਭ ਦੇ ਵਿੱਚ ਆ ਗਿਆ, ਤੇ ਉਦੋਂ ਜਿਹੜੀਆਂ ਸਪਰੇਆਂ ਜ਼ਰੂਰੀ ਹੁੰਦੀਆਂ। ਤੇ ਉੱਥੇ ਤੁਸੀਂ ਜਿਹੜੇ ਮਤਲਬ ਕਿ ਗਟੌਲੀ ਰੋਗ ਜਾਂ ਤੁਸੀਂ ਜੇ ਸੀਡ ਬਲਾਈਟ ਵਗੈਰਾ ਇਕੱਠਾ ਕੰਟਰੋਲ ਕਰਨਾ, ਵਧੀਆ ਰਿਜ਼ਲਟ ਲੈਣਾ, ਉੱਥੇ ਤੁਸੀਂ ਜਿਹੜੇ ਡਬਲ ਟੈਕਨੀਕਲ ਡਬਲ ਫੰਗੀਸਾਈਡ ਵੀ ਯੂਜ਼ ਕਰ ਸਕਦੇ ਆ, ਜਿਹਦੇ 'ਚ ਅਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਆ ਜਾਂਦੇ ਆ, ਤੇ ਬਾਕੀ ਅਜ਼ੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਵੀ ਆ ਜਾਂਦਾ, ਜਾਂ ਹੋਰ ਕਾਫੀ ਪਲਸਰ ਵਗੈਰਾ ਜਿਹੜੇ ਬ੍ਰਾਂਡ ਨੇਮ ਹੈ ਉਹ ਆਪਾਂ ਵਰਤ ਸਕਦੇ ਹਾਂ। ਪਰ ਉਹ ਥੋੜ੍ਹੀ ਜਿਹੀ ਜਿੱਦਾਂ ਮਤਲਬ ਕਿ ਐਡੀ ਆਪਣੀ ਸਮੱਸਿਆ ਨਹੀਂ ਹੁੰਦੀ ਵੀ ਆਪਾਂ ਨੂੰ ਹੁਣੀ ਉਹਨਾਂ ਨੂੰ ਵਰਤ ਲਈਏ, ਪਰ ਉਹ ਤੁਹਾਡੇ ਤੇ ਡਿਪੈਂਡ ਕਰਦਾ। ਕਈ ਬੰਦੇ 40-40 ਦਿਨ ਦੀ ਫਸਲ ਤੇ ਨਟੀਵੋ ਕਰੀ ਜਾਂਦੇ ਆ। ਚਲੋ ਹਰੇਕ ਬੰਦੇ ਦਾ ਆਪਣਾ ਜਿਹੜਾ ਮਤਲਬ ਕਿ ਮਨ ਦੀ ਤਸੱਲੀ ਹੁੰਦੀ ਹੈ। ਕਈ ਭਰਾਵਾਂ ਨੂੰ ਜਦੋਂ ਤੱਕ ਤਸੱਲੀ ਉਦੋਂ ਤੱਕ ਨਹੀਂ ਮਿਲਦੀ ਹੈ ਵੀ ਜਦੋਂ ਤੱਕ ਆਪਾਂ ਸਪਰੇਅ ਕਰਦੇ ਨਹੀਂ ਹੈਗੇ ਝੋਨੇ ਤੇ। ਬੇਸ਼ੱਕ ਝੋਨੇ ਤੇ ਲੋੜ ਉਹ ਫਸਲ ਤੇ ਹੋਵੇ ਉਸ ਚੀਜ਼ ਦੀ ਚਾਹੇ ਨਾ ਹੋਵੇ, ਪਰ ਫਿਰ ਵੀ ਆਪਾਂ ਕਰ ਦੇਣੀ ਆ। ਚਲੋ ਆਪਣਾ ਕੰਮ ਹੁੰਦਾ ਵੀ ਬਾਈ ਤੁਹਾਨੂੰ ਮਤਲਬ ਕਿ ਜਿੰਨੀ ਕੁ ਜਾਣਕਾਰੀ ਜਿਹਦੇ ਨਾਲ ਤੁਹਾਡਾ ਫਾਇਦਾ ਹੋ ਸਕੇ, ਤੁਹਾਡੇ ਪੈਸਿਆਂ ਦੀ ਬਚਤ ਹੋ ਸਕੇ, ਤੁਹਾਡੀ ਫਸਲ ਵੀ ਬਚ ਸਕੇ ਤੇ ਤੁਹਾਡਾ ਝਾੜ ਵੀ ਵਧੀਆ ਜਾਵੇ, ਆਪਾਂ ਉਹ ਚੀਜ਼ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਬਾਕੀ ਮੇਰਾ ਵੀਰ ਆਪੋ ਆਪਣਾ ਸਭ ਦਾ ਦਿਮਾਗ ਆ ਹਨਾ, ਕਈ ਭਰਾ ਨਹੀਂ ਚੀਜ਼ ਨੂੰ ਮੰਨਦੇ ਹੈਗੇ, ਚਲੋ ਉਹਨਾਂ ਦੇ ਆਪਣਾ ਉਹ, ਆਪਾਂ ਕਿਸੇ ਨੂੰ ਜ਼ਬਰਦਸਤੀ ਜਾਂ ਧੱਕੇ ਨਾਲ ਤਾਂ ਇਹ ਚੀਜ਼ ਨਹੀਂ ਕਰਨੀ ਹੈਗੀ। ਪਰ ਬਾਕੀ ਜਿਹੜਾ ਹੁਣ ਸਭ ਤੋਂ ਵੱਡੀ ਚੀਜ਼ ਹੈ, ਦੇਖੋ ਝਾੜ ਸਪਰੇਆਂ ਦੇ ਨਾਲ ਕੋਈ ਵੀ ਇੱਦਾਂ ਦੀ ਸਪਰੇਅ ਨਹੀਂ ਹੈਗੀ ਵੀ ਜਿਹੜੀ ਝਾੜ ਨੂੰ ਆਪਣੇ ਨੂੰ 50% ਤੱਕ ਵਧਾ ਦੇਵੇ। ਹਾਂ, ਸਪਰੇਆਂ ਦਾ ਇਹ ਹੁੰਦਾ ਵੀ ਜਦੋਂ ਕਿਸੇ ਚੀਜ਼ ਦੀ ਬਿਮਾਰੀ ਹੱਲ ਹੋ ਗਿਆ, ਉਦੋਂ ਝਾੜ ਜਿਹੜਾ ਵੱਧ ਜਾਂਦਾ। ਕਈ ਭਰਾ ਹੁਣ ਕੀ ਕਰਦੇ ਵੀ ਇੱਕ ਹੁਣ ਝਾੜ ਵਧਾਉਣ ਵਾਲੀਆਂ ਸਪਰੇਆਂ ਦਾ ਵੀ ਜਿਹੜਾ ਚੱਲਣ ਚੱਲਣਾ। ਸੋ ਪਹਿਲੀ ਗੱਲ ਆ ਤੁਸੀਂ ਤੱਤਾਂ ਦਾ ਧਿਆਨ ਰੱਖਣਾ, ਜੇ ਤੁਹਾਡੀ ਫਸਲ ਦੇ ਵਿੱਚ ਤੱਤ ਤੁਸੀਂ ਪੂਰੇ ਪਾਏ ਆ ਤਾਂ ਹੁਣ ਤੁਸੀਂ NPK ਜਿੱਦਾਂ ਅੱਗੇ ਕਰਨੇ ਆ ਉਹ ਕਰ ਸਕਦੇ ਆ। ਜਿਹੜੇ ਵਾਧੂ ਦੇ ਹੋਰ ਕਈ ਸਪਰੇਅ ਹੈਗੀ ਇੱਦਾਂ ਦੇ ਵੀ ਜਿਹੜੇ ਕਹਿੰਦੇ ਵੀ 38 ਕੁਇੰਟਲ ਤੱਕ ਝਾੜ ਆਊਗਾ, 40 ਤੱਕ ਆਊਗਾ। ਸੋ ਕੋਈ ਵੀ ਸਪਰੇਅ ਇਹੋ ਜਿਹੀ ਨਹੀਂ ਹੈਗੀ ਵੀ ਜਿਹੜਾ ਤੁਹਾਡਾ 40 ਕੁਇੰਟਲ ਝਾੜ ਨੂੰ ਜਿਹੜੀ ਹੱਥ ਲਵਾ ਦੂਗੀ। ਸੋ ਬਾਕੀ ਜਿੱਦਾਂ ਹੁਣ ਪਾਣੀ ਦਾ ਪ੍ਰਬੰਧ ਆ ਮੇਰਾ ਵੀਰ, ਪਾਣੀ ਦਾ ਪ੍ਰਬੰਧ ਸਹੀ ਰੱਖਿਓ। ਜਦੋਂ ਤੁਹਾਡਾ ਝੋਨਾ ਨਿਸਾਰੇ ਤੇ ਸ਼ੁਰੂ ਹੋ ਗਿਆ, ਪਾਈਪ ਬਣਨੀ ਸ਼ੁਰੂ ਹੋ ਗਈ, ਵਿੱਚ ਝੋਨਾ ਦੀ ਜਿਹੜੀ ਪਾਈਪ ਹੈ ਉਹ ਫੁੱਲਣੀ ਸ਼ੁਰੂ ਹੋ ਗਈ, ਗੋਭ 'ਚ ਆ ਗਿਆ, ਉਦੋਂ ਜਿਹੜਾ ਝੋਨੇ ਦੇ ਵਿੱਚ ਪਾਣੀ ਹੈ, ਪਾਣੀ ਨਹੀਂ ਸੁਕਾਉਣਾ ਹੈਗਾ ਖਾਸ ਕਰਕੇ। ਹੁਣ ਦੇਖੋ ਹਲੇ ਆਪਣਾ ਝੋਨਾ ਇਹ ਬਿਲਕੁਲ ਗੋਭ ਦੇ ਵਿੱਚ ਵੀ ਨਹੀਂ ਆਇਆ ਤੇ ਆਪਾਂ ਹਲੇ ਇਹਦੇ 'ਚ ਪਾਣੀ ਬਿਲਕੁਲ ਸੁਕਾਇਆ ਵਾ। ਮਤਲਬ ਕਿ ਪਾਣੀ ਸੁਕਾਉਣ ਦਾ ਇੱਕ ਟਾਈਮ ਹੁੰਦਾ, ਪਾਣੀ ਇਹ ਵੀ ਨਹੀਂ ਹੈਗਾ ਵੀ ਆਪਾਂ ਪਾਣੀ ਮਤਲਬ ਕਿ ਜਾ ਕੇ ਉਦੋਂ ਸੁਕਾ ਦਈਏ ਜਦੋਂ ਝੋਨਾ ਗੋਭ ਦੇ ਵਿੱਚ ਆ। ਕਈ ਭਰਾ ਕੀ ਕਰਦੇ ਵੀ ਪਾਣੀ ਦਾ ਪਤਾ ਨਹੀਂ ਲੱਗਦਾ ਵੀ ਆਪਾਂ ਸੁਕਾਉਣਾ ਕਦੋਂ ਜਾਂ ਸੁਕਾਉਂਦੇ ਹੀ ਹੈ ਨਹੀਂ। ਇਹ ਦੋਵੇਂ ਚੀਜ਼ਾਂ ਨੁਕਸਾਨ ਕਰਦੀਆਂ। ਪਾਣੀ ਦਾ ਸੁਕਾਉਣਾ ਵੀ ਨੁਕਸਾਨ ਕਰਦਾ, ਪਾਣੀ ਦਾ ਨਾ ਸੁਕਾਉਣਾ ਵੀ ਨੁਕਸਾਨ ਕਰਦਾ। ਇੱਕ ਇਹਦਾ ਟਾਈਮ ਹੁੰਦਾ, 10 ਕੁ ਦਿਨ ਹੁੰਦੇ ਆ ਸਿਰਫ ਪਾਣੀ ਸੁਕਾਉਣ ਦੇ। ਜਦੋਂ ਆਪਣਾ ਝੋਨਾ 35 ਤੋਂ 40 ਦਿਨ ਦਾ ਜਾਂ ਹੱਦ 42-45 ਦਿਨ ਦਾ ਝੋਨਾ ਹੋ ਗਿਆ, ਉਦੋਂ ਆਪਾਂ ਜੇ ਉਹ 10 ਦਿਨ ਦੇ ਵਿੱਚ ਵਿੱਚ ਪਾਣੀ ਸੁਕਾ ਲਈਏ ਤਾਂ ਵਧੀਆ ਗੱਲ ਆ। ਉਦੋਂ ਜਿਹੜੇ ਆਪਣੇ ਜ਼ਮੀਨ ਦੇ ਵਿੱਚ ਤੱਤ ਪਏ ਆ, ਜਿਨ੍ਹਾਂ ਕਰਕੇ ਆਪਣੀ ਜਿਹੜੀਆਂ ਜੜ੍ਹਾਂ ਜ਼ਿਆਦਾ ਪਾਣੀ ਦੇ ਵਿੱਚ ਰਹਿਣ ਕਰਕੇ ਕਾਲੀਆਂ ਹੋ ਜਾਂਦੀਆਂ ਤੇ ਪਾਣੀ ਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ, ਪਾਣੀ ਗੰਧਲਾ ਬਿਲਕੁਲ ਗੰਦਾ ਹੋ ਜਾਂਦਾ ਤੇ ਜਿਹੜੇ ਆਪਣੇ ਜੜ੍ਹਾਂ ਏ ਉਹ ਇੱਕ ਤਰ੍ਹਾਂ ਦੇ ਬਿਮਾਰ ਹੋਏ ਨੇ, ਜਿੰਨੇ ਆਪਾਂ ਤੱਤ ਪਾਏ ਉਹ ਲੈ ਨਹੀਂ ਪਾਉਂਦੀਆਂ। ਸੋ ਕੋਸ਼ਿਸ਼ ਕਰੋ ਵੀ 35 ਤੋਂ 40 ਜਾਂ 45 ਦਿਨ ਦੇ ਵਿੱਚ ਵਿੱਚ ਜਿਹੜਾ ਇੱਕ ਵਾਰ ਪਾਣੀ ਸੁਕਾ ਲਈਏ। 10 ਕੁ ਦਿਨ ਦਾ ਇੱਕ ਟਾਈਮ ਹੁੰਦਾ। ਜੇ ਆਪਾਂ 45 ਤੋਂ ਬਾਅਦ ਪਾਣੀ ਸੁਕਾਉਂਦੇ ਆ, ਉਦੋਂ ਜਿਹੜਾ ਝੋਨਾ ਗੋਭ ਦੇ ਵਿੱਚ ਆਉਣਾ ਸ਼ੁਰੂ ਕਰ ਜਾਂਦਾ, ਉਦੋਂ ਵੀ ਜਿਹੜਾ ਆਪਣਾ ਫਿਰ ਝਾੜ ਘਟ ਜਾਂਦਾ। ਸੋ ਕੋਸ਼ਿਸ਼ ਕਰੋ ਵੀ ਜਿਹੜਾ ਪਾਣੀ ਸੁਕਾਉਣ ਦਾ ਟਾਈਮ ਹੈ ਉਹ ਤੁਹਾਨੂੰ ਪਤਾ ਹੋਵੇ ਵੀ ਕਦੋਂ ਸੁਕਾਉਣਾ ਔਰ ਕਦੋਂ ਲਾਉਣਾ। ਆਖਰ ਦੇ ਵਿੱਚ ਜ਼ਿਆਦਾਤਰ ਇਹੀ ਭਰਾ ਆਪਣੇ ਗਲਤੀ ਕਰਦੇ ਆ ਵੀ ਪਾਣੀ ਗਲਤ ਟਾਈਮ ਸੁਕਾ ਦਿੰਦੇ ਆ। ਸੋ ਕੋਸ਼ਿਸ਼ ਕਰੋ ਵੀ ਜਿਹੜਾ ਤੁਹਾਡਾ ਝੋਨਾ ਜੇ ਹਲੇ 40 ਕੁ ਦਿਨ ਦਾ ਹੋਇਆ ਤਾਂ ਤੁਸੀਂ ਪਾਣੀ ਸੁਕਾ ਸਕਦੇ ਆ, ਹਫ਼ਤਾ 10 ਦਿਨ ਤੁਹਾਡੇ ਕੋਲ ਹੈਗੇ ਆ। ਚਲੋ ਬਾਰਿਸ਼ ਅਲੱਗ ਚੀਜ਼ ਆ, ਕਈ ਵਾਰ ਬਾਰਿਸ਼ ਪੈ ਜਾਂਦੀ ਉਹ ਅਲੱਗ ਇੱਕ ਮੈਟਰ ਆ। ਕੋਸ਼ਿਸ਼ ਕਰੋ ਵੀ ਸਹੀ ਸਮੇਂ ਜਿਹੜਾ ਪਾਣੀ ਦਾ ਪ੍ਰਬੰਧ ਆਪਾਂ ਰੱਖੀਏ, ਪਰ ਜਦੋਂ ਝੋਨਾ ਗੋਭ ਦੇ ਵਿੱਚ ਆ ਗਿਆ ਉਦੋਂ ਪਾਣੀ ਬਿਲਕੁਲ ਨਹੀਂ ਸੁਕਾਉਣਾ ਮੇਰਾ ਵੀਰ। ਬਾਕੀ ਸਭ ਤੋਂ ਵੱਡਾ ਰੋਲ ਜਿਹੜਾ ਝਾੜ ਵਧਾਉਣ ਦੇ ਵਿੱਚ ਜਾਂ ਦਾਣੇ ਦੀ ਕੁਆਲਿਟੀ ਬਣਾਉਣ ਦੇ ਵਿੱਚ ਆਖਰ ਦੇ ਵਿੱਚ ਜਿਹੜਾ ਪੋਟਾਸ਼ ਦਾ ਹੁੰਦਾ ਜਾਂ ਫਾਸਫੋਰਸ ਦਾ ਹੁੰਦਾ। DAP ਚਲੋ ਆਪਾਂ ਝੋਨੇ ਦੇ ਵਿੱਚ ਨਹੀਂ ਪਾਉਂਦੇ, ਆਪਣੀ ਕਣਕ ਤੋਂ ਜਿੰਨੀ ਕੁ ਲੋੜ ਹੁੰਦੀ ਉਹ ਮਿਲ ਜਾਂਦੀ ਆ, ਪਰ ਸਭ ਤੋਂ ਵੱਡਾ ਰੋਲ ਜਿਹੜਾ ਪੋਟਾਸ਼ ਦਾ ਹੁੰਦਾ। ਆਖਰ ਦੇ ਸਮੇਂ ਜੇ ਤੁਸੀਂ NPK ਦੀ ਸਪਰੇਅ ਕਰ ਰਹੇ ਆ, NPK ਦੀ ਸਪਰੇਅ ਦੀ ਮਤਲਬ ਕਿ ਜੇ ਤੁਹਾਡੇ ਤੁਸੀਂ ਯੂਰੀਆ ਪ੍ਰੋਪਰ ਪਾਈ ਆ, ਮਤਲਬ ਕਿ ਉੱਥੇ ਤੁਸੀਂ NPK ਦੀ ਸਪਰੇਅ ਨੂੰ ਰੋਕ ਕੇ ਇੱਕ ਇਕੱਲੀ ਪੋਟਾਸ਼ ਦੀ ਸਪਰੇਅ ਆਉਂਦੀ ਆ, ਤੁਸੀਂ ਉਹ ਕਰਾ ਸਕਦੇ ਆ ਤੱਤਾਂ ਦੇ ਤੌਰ ਤੇ। ਬਹੁਤ ਵਧੀਆ ਜਿਹੜਾ ਰਿਜ਼ਲਟ ਆ ਉਹਦਾ ਜੇ ਤੁਸੀਂ ਆਪਣੇ ਝੋਨੇ ਦੇ ਉੱਤੇ ਪੋਟਾਸ਼ ਦੀ ਸਪਰੇਅ ਕਰਾਉਂਦੇ ਆ ਤਾਂ ਜਿਹਦੇ ਕਰਕੇ ਤੁਹਾਡਾ ਜਿਹੜਾ ਝਾੜ ਆ, ਦਾਣੇ ਵੀ ਜਿਹੜੇ ਵਜਨਦਾਰ ਬਣਨਗੇ ਤੇ ਝਾੜ ਵੀ ਜਿਹੜਾ ਵਧੀਆ ਆਊਗਾ, ਕੁਆਲਿਟੀ ਵੀ ਵਧੀਆ ਰਹੂਗੀ। ਸੋ ਇਸ ਵਾਰ ਆਪਾਂ ਤਜਰਬਾ ਕਰਨਾ, ਕਿਉਂਕਿ ਪਹਿਲਾਂ ਆਪਾਂ ਚਲੋ ਇਹ ਕਦੇ ਨਹੀਂ ਕੀਤੀ ਹੈਗੀ, ਜਿਹੜੇ ਬੰਦੇ ਨੇ ਕੀਤੀ ਆ ਉਹਦੇ ਤੋਂ ਆਪਾਂ ਨੂੰ ਪਤਾ ਲੱਗਿਆ ਵੀ ਪੋਟਾਸ਼ ਦੀ ਸਪਰੇਅ ਦਾ ਜਿਹੜਾ ਰਿਜ਼ਲਟ ਵਧੀਆ NPK ਦੇ ਨਾਲੋਂ। ਸੋ ਆਪਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ ਜਿੱਦਣ ਆਪਾਂ ਕਰਾਵਾਂਗੇ ਆਪਣੇ ਝੋਨੇ ਤੇ। ਤੇ ਇੱਕ ਗੱਲ ਹੋਰ ਕਰਦੇ ਹਾਂ, ਆਪਾਂ ਇੱਕ ਅਮਰੂਦ ਤੇ ਬਾਈ ਯੰਤਰ ਟੰਗਿਆ ਸੀ, ਮੈਂ ਸੋਚਿਆ ਕਾਹਨੂੰ ਅਲੱਗ ਤੋਂ ਵੀਡੀਓ ਬਣਾਉਣੀ ਆ। ਯੰਤਰ ਟੰਗਿਆ ਸੀ ਵੀ ਜਿਹੜਾ ਸੁੰਡੀ ਆ, ਸੁੰਡੀ ਦੀ ਜਿਹੜੀ ਸਮੱਸਿਆ ਨਾ ਅਮਰੂਦਾਂ ਦੇ ਵਿੱਚ ਆਵੇ। ਕਹਿੰਦੇ ਵੀ ਜਿਹੜਾ ਅਮਰੂਦ ਤੇ ਜਦੋਂ ਇੱਕ ਮੱਖੀ ਹੁੰਦੀ ਹੈ ਵੀ ਜਦੋਂ ਉਹ ਡੰਗ ਮਾਰਦੀ ਆ ਉਦੋਂ ਜਿਹੜਾ ਆਂਡੇ ਦੇ ਜਾਂਦੀ ਆ ਤੇ ਉਦੋਂ ਜਿਹੜੀ ਸੁੰਡੀ ਪੈਦਾ ਹੁੰਦੀ ਆ। ਸੋ ਯੰਤਰ ਦੇ ਵਿੱਚ ਬਾਈ ਮੱਖੀਆਂ ਤਾਂ ਬਹੁਤ ਮਰ ਕੇ ਜਮ੍ਹਾਂ ਹੋ ਗਈਆਂ। ਆਹ ਟੰਗਿਆ ਵਾ, ਆਹ ਤੁਸੀਂ ਦੇਖ ਲਓ, ਇਹਦੇ ਵਿੱਚ ਮੱਖੀਆਂ ਨਾਲ ਬਿਲਕੁਲ ਭਰਿਆ ਵਾ। ਆਪਾਂ ਇਹਨੂੰ ਥੱਲੇ ਉਤਾਰ ਕੇ ਤੁਹਾਨੂੰ ਦਿਖਾਉਂਦੇ ਆ ਵੀ ਇਹਦਾ ਕੀ ਹਿਸਾਬ ਕਿਤਾਬ ਆ। ਆਹ ਦੇਖੋ, ਕਿਉਂਕਿ ਜਿਸ ਦਿਨ ਆਪਾਂ ਲਾਇਆ ਸੀ ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦਾ ਬਾਈ ਇਹ ਬਿਲਕੁਲ ਵੀ ਕੰਮ ਨਹੀਂ ਕਰਦਾ ਹੈ, ਵੀ ਇਹਦਾ ਕੋਈ ਫਾਇਦਾ ਨਹੀਂ ਲਟਕਾਏ ਦਾ। ਤੇ ਮੈਂ ਉਹ ਵੀਰ ਨੂੰ ਵੀ ਕਹਿਣਾ ਚਾਹੁੰਦਾ ਵੀ ਬਾਈ ਆਪਣੇ ਤਾਂ ਕੰਮ ਕਰਿਆ। ਚਲੋ ਕਹਿੰਦੇ ਨਹੀਂ ਵੀ ਕੋਈ ਕਿਸੇ ਜਗ੍ਹਾ ਵੀ ਕੁੱਬੇ ਦੇ ਵੀ ਕਹਿੰਦੇ ਵੀ ਲੱਤ ਰਾਸ ਆ ਗਈ ਤੇ ਉਹ ਕੰਮ ਹੈ ਵੀ ਕਿਸੇ ਜਗ੍ਹਾ ਕੋਈ ਚੀਜ਼ ਕੰਮ ਕਰ ਜਾਂਦੀ ਹੈ, ਕਿਸੇ ਜਗ੍ਹਾ ਨਹੀਂ ਕਰਦੀ। ਤੇ ਆ ਤੁਹਾਨੂੰ ਆਪਾਂ ਦਿਖਾਉਂਦੇ ਆ, ਆਹ ਚੈੱਕ ਕਰ ਲਓ, ਮਤਲਬ ਕਿ ਆਹ ਮੱਖੀਆਂ ਵੀ ਐਨ ਕਿੰਨੀਆਂ ਇਹਦੇ 'ਚ ਮਰੀਆਂ ਵੀਆਂ, ਜਿਹੜੀਆਂ ਕਰਕੇ ਅਮਰੂਦਾਂ ਦੇ ਵਿੱਚ ਸੁੰਡੀ ਪੈਂਦੀ ਆ। ਆਹ ਤੁਸੀਂ ਦੇਖ ਲਓ, ਪੂਰਾ ਇਹ ਭਰਿਆ ਵਾ, ਹਲੇ ਵਿੱਚ ਵੀ ਇਹਦੇ ਮੱਖੀਆਂ ਪਈਆਂ ਥੋੜ੍ਹੀਆਂ ਜਿਹੀਆਂ। ਆਪਣੇ ਜਾਣੀ ਕਿ ਇਹਨੇ ਵਧੀਆ ਕੰਮ ਕਰਿਆ। ਸੋ ਚੀਜ਼ ਵੀ ਕੋਈ ਮਹਿੰਗੀ ਨਹੀਂ ਹੈਗੀ, 100 ਰੁਪਏ ਦੀ ਚੀਜ਼ ਆ। ਚਲੋ ਜੇ ਆਪਣੇ ਇਹ ਫਾਇਦਾ ਕਰ ਦਿੰਦੀ ਹੈ ਤਾਂ ਆਪਣਾ ਬਹੁਤ ਜ਼ਿਆਦਾ ਮਤਲਬ ਕਿ ਕਹਿਣ ਦਾ ਮਤਲਬ ਵੀ ਇੱਕ ਫਾਇਦਾ ਹੋ ਜਾਂਦਾ, ਜਿਹੜਾ ਆਪਣਾ ਸੀਜ਼ਨਲ ਫਰੂਟ ਹੁੰਦਾ ਆਪਣੇ ਖਾਣ ਦੇ ਲਾਇਕ ਬਚ ਜਾਂਦਾ, ਨਹੀਂ ਤਾਂ ਸੁੰਡੀ ਬਿਲਕੁਲ ਵੀ ਖਾਣ ਜੋਗਾ ਨਹੀਂ ਛੱਡਦੀ ਆ। ਦੇਖੋ ਆਪਣੇ ਬਾਈ ਪੂਰਾ ਕੰਮ ਕਰਿਆ। ਸੋ ਚਲੋ ਮੇਰਾ ਵੀ ਵੀਡੀਓ ਹੋ ਜਾਣੀ ਲੰਬੀ, ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.